ਲੱਦਾਖ ਵਿੱਚ ਹੋਈ ਲੈਂਡ ਸਲਾਈਡਿੰਗ ਦੀ ਲਪੇਟ ਵਿੱਚ ਆਉਣ ਨਾਲ ਗੁਰਦਾਸਪੁਰ ਦੇ ਆਰਮੀ ਜਵਾਨ ਦੀ ਹੋਈ ਸ਼ਹਾਦਤ, ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਪਰਿਵਾਰ ਨੇ ਕਿਹਾ, ਛੋਟੇ ਭਰਾ ਨੂੰ ਦਿੱਤੀ ਜਾਵੇ ਸਰਕਾਰੀ ਨੌਕਰੀ। ਬੀਤੇ ਦਿਨ ਲਾਲ ਲੱਦਾਖ ਵਿੱਚ ਹੋਈ ਲੈਂਡ ਸਲਾਈਡਿੰਗ ਦੀ ਲਪੇਟ ਵਿੱਚ ਆਉਣ ਨਾਲ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦਾ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਗਿਆ, ਜੋ ਕਿ ਲੱਦਾਖ ਵਿੱਚ ਤਾਇਨਾਤ ਸੀ। ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਸਵੇਰੇ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਨਾਇਕ ਦਲਜੀਤ ਸਿੰਘ ਆਪਣੇ ਹੋਰ ਦੋ ਸਾਥੀਆਂ ਨਾਲ ਫਾਇਰਿੰਗ ਰੇਂਜ ਤੇ ਜਾ ਰਹੇ ਸਨ। ਇਸੇ ਦੌਰਾਨ ਇੱਕ ਪਹਾੜ ਖਿਸਕ ਗਿਆ ਅਤੇ ਉਹਨਾਂ ਦੀ ਗੱਡੀ ਉੱਪਰ ਜਾ ਡਿੱਗਿਆ। ਇਸ ਹਾਦਸੇ ਵਿੱਚ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਹਾਦਸੇ ਵਿੱਚ ਦੋਨੋਂ ਆਰਮੀ ਦੇ ਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੇ ਦਮ ਤੋੜ ਦਿੱਤਾ। ਪਿੰਡ ਸ਼ਮਸ਼ੇਰਪੁਰ ਦੇ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਦਾ ਅੱਜ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਹਰ ਇੱਕ ਪਿੰਡ ਵਾਸੀ ਨੇ ਨਮ ਅੱਖਾਂ ਦੇ ਨਾਲ ਸ਼ਹੀਦ ਨੂੰ ਸ਼ਰਧਾਂਜਲੀ ਭੇਂਟ ਕੀਤੀ। ਪਰਿਵਾਰ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹੀਦ ਦੇ ਛੋਟੇ ਭਰਾ ਨੂੰ ਸਰਕਾਰੀ ਨੌਕਰੀ ਦੇਵੇ।
ਐਲਡੀ ਦਲਜੀਤ ਸਿੰਘ ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ ਇੱਕ ਸੌ ਵੀਹ ਤੇ ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ, ਉਹ ਸ਼ਹੀਦ ਹੋ ਗਿਆ ਥਾਂ ਹੀ ਔਰ ਇੱਕ ਬਾਕੀ ਜੋ ਅਫਸਰ ਆ, ਉਹ ਇੰਜਰਡ ਹੋਇਆ, ਉਹ ਬਾਕੀ ਠੀਕ ਹੈ। ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਸੀ?
ਇਹ ਹਾਂਜੀ, ਇਹ ਨਾਇਕ ਸਾਹਿਬ, ਨਾਇਕ ਸੀਗੇ ਤੇ
ਸਰਕਾਰੀ ਸਭਾ।
ਹਾਂਜੀ, ਸਰਕਾਰੀ ਸਮਾ- ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ ਤੇ ਬਾਕੀ ਹਾਂਜੀ, ਠੀਕ ਹੈ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਦਲਜੀਤ ਸਿੰਘ ਜੀ, ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਆ। ਪੰਜਾਬ ਸਰਕਾਰ ਨੇ ਜਿਵੇਂ ਅ, ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ, ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ, so that will be kept and ਜਿਹੜਾ ਵੀ ਲਾਸ ਆ, ਉਹ ਪੂਰਾ ਤਾਂ ਨਹੀਂ ਹੋ ਸਕਦਾ, but being from government side, whatever can be done and whatever has been promised, ਉਹ ਪਰਿਵਾਰ ਨਾਲ
ਸਰ, ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਗ੍ਹਾ ਜਵਾਨ ਹੋਏ ਸੀ?
ਸੋ ਬੇਸਿਕਲੀ ਲੱਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ, ਬੋਲਡਰ ਸੀਗਾ ਉੱਤੇ। ਹਾਲੇ ਅ, ਜਿਹੜੇ ਤਿੰਨ ਇੰਜਰਡ ਨੇ, ਦੋ ਔਨ the spot ਸੀਗੀ, Yet the reports of others are to be received. So ਉਹ ਬੇਸਿਕਲੀ ਬੜਾ ਹੀ ਮੰਦਭਾਗਾ ਜੋ ਵੀ ਹਾਦਸਾ ਵਾਪਰਿਆ।
Thank you.
ਗੱਲ ਦਾ ਜੀ ਕੋਈ ਗੱਲ ਨਹੀਂ। ਇਹ ਆ ਵੀ ਅੱਗੇ ਬੱਚਿਆਂ ਨੂੰ ਕਰਕੇ ਤੇ ਹਰਿਆਂ ਕਰਕੇ ਦਿੱਤਾ ਤੇ ਅੱਗੇ ਬੱਚਾ ਛੋਟਾ ਬੱਚ- ਛੋਟਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦਿਓ ਉਹਨੂੰ।
ਮੇਰੇ ਬੱਚੇ ਹੈ ਮੇਰਾ ਬੱਚਾ ਵੀ
ਸਾਰੀ ਗੌਰਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ, ਮੈਂ ਤਾਂ ਹੁਣ ਪਤਾ ਦਿਹਾੜੀ ਵੀ ਡੰਗ ਆ ਤੇ ਇਹ
ਮੇਰਾ ਬੱਚਾ ਇਹੋ ਨੌਕਰੀ ਕਰਨ ਵਾਲਾ ਹੀ।
ਬਾਬਾ ਜੀ, ਕੀ ਨਾਂ ਸੀ ਤੇ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਤੇ ਕੀ ਗੱਲ ਹੋਈ ਸਾਰੀ?
ਇਹ ਇਹ ਇੱਥੇ ਮੁੰਡੇ ਨਾਲ ਹੀ ਆ ਇੱਥੇ।
ਪਾਣੀ ਪੀਣਾ?
ਨਹੀਂ।
ਜੀ ਆ ਪਾਣੀ ਪੀਓ, ਪਾਣੀ ਪੀਓ।
ਪਾਣੀ ਪੀ, ਪਾਣੀ ਪੀ,
ਰੱਬਾ, ਤੈਨੂੰ ਤਰਸ ਨਹੀਂ ਆਇਆ, ਤਰਸ ਨਹੀਂ ਆਇਆ ਰੱਬਾ, ਸ਼ੇਰ ਵਰਗਾ ਮੇਰਾ ਪੁੱਤ।
ਜਾਣਾ ਭਾਜੀ ਉਹਨਾਂ ਨਾਲ ਹੀ ਕਰਦਾ ਨੌਕਰੀ, ਜਾਣਾ ਨਾਲ ਹੀ।
ਨਾਲ ਹੀ ਉੱਥੇ ਹੀ। ਹੂੰ। ਕਦੋਂ ਘਰ ਆਇਆ ਸੀ? ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ? ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਮਾਂ ਆਪਣੀ ਨਾਲ ਗੱਲ ਹੋਈ ਹੈ। ਉਹ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ ਮੰਮੀ ਆਪਣੀ ਆਂਦਾ ਵੀ ਬੰਦੇ ਲਾ ਬੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ। ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਹੁਣ। ਤੇ ਸਵੇਰੇ ਗੱਲ ਕੀ ਪਿਆ ਕਿਹੜਾ ਦਾ ਇਹ ਸਾਢੇ ਕੁ ਤਿੰਨ ਵਜੇ ਘਰ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸੇ ਸਿੰਘ ਸਿੰਘ ਸਾਹਿਬ ਆਏ ਨਾ ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ, ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਏ। ਮੇਰੇ ਢਿੱਡ 'ਚ ਉਦੋਂ ਰੋਗ ਭਰ ਹੋ ਗਿਆ ਕਰਕੇ ਵੀ ਲੱਤਾਂ ਥੜਕ ਗਈਆਂ ਤੇ ਆਖਣ ਮਾਤਾ ਡਿੱਗ ਨਾ ਪਈ, ਲੱਤਾਂ ਥੜਕ ਗਈਆਂ। ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ।
ਲੱਕ ਤੋੜ ਗਿਆ ਪੁੱਤਾਂ ਦਾ।
ਤੇ ਕੱਲ੍ਹ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਆ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਤੇ ਉਹ ਵਿਚਾਰਾ ਦਿਹਾੜੀ ਡ- ਦਿਹਾੜੀ ਦਿਹਾੜੀ ਡਾਂਗਾ। ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਰਿਡ ਆ ਦੋਨੇ।
ਕੋਈ ਸਕੂਲ ਦਾ ਨਾਮ ਹੀ ਨਾਂ ਰੱਖਿਆ ਜਾਏ ਇਹਦੇ ਨਾਂ ਤੇ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇੜ ਗੂੜ ਬਣਨਾ ਚਾਹੀਦਾ ਉਹਦੇ ਨਾਲ।
ਠੀਕ ਹੈ, ਠੀਕ ਹੈ, ਠੀਕ।